ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ ਲੋਕਾਂ ਦੇ 70 ਵਿਛਾ ਕੇ ਅਬ ਦੇਖ ਰੇ ਪੱਥਰ ਲਾਇਏ ਨੇ ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ ਉਹਨਾਂ ਚਿਰ ਅਸੀਂ ਛੱਡਣਾ ਨਹੀਂ ਉਹਨਾਂ ਦੀ ਸਿਰੀ ਦੱਪੜੀ ਪਹਿਣੀ ਹੈ ਨਾ ਨਸ਼ਾ ਤਸਕਰਾਂ ਦੀ ਪੰਜਾਬ ਚ ਚੱਲੀ ਬਦਲਾਵ ਦੀ ਲਹਿਰ ਨਸ਼ਾ ਖਿਲਾਫ ਜਾਗ ਉਠਿਆ ਪੰਜਾਬ ਕਈ ਤਾਂ ਹਾਕਿਆ ਮਗਰੂ ਪੰਜਾਬ ਚ ਕੋਈ ਅਜਿਹੀ ਸਰਕਾਰ ਆਈ ਹੈ ਜੋ ਨਸ਼ਿਆਂ ਖਿਲਾਫ ਪੂਰੀ ਤਾਕਤ ਦੇ ਨਾਲ ਲੜ ਰਹੀ ਹੈ ਅੱਜ ਪੰਜਾਬ ਦੇ ਕਈ ਨੌਜਵਾਨ ਨਸ਼ਿਆਂ ਨੂੰ ਛੱਡ ਖੇਡਾਂਵਾਂ ਲੱਗੇ ਵਧ ਰਹੇ ਹਨ ਤੇ ਖੇਤੀਬਾੜੀ ਨਾਲ ਵੀ ਜੁੜ ਰਹੇ ਹਨ जेब च नशे जड़ तो खत्म करना है तो हर पंजाबी अगे आके सरकार खड़ना पागा भगवंत मान की अगुवाई वाली पंजाब सरकार वालों शुरू की युद्ध नशे विरुद्ध मुहिम तहत वो नशा मुक्ति यात्रा तो तो शहर पहुंच रही है भी यात्रा वि शामिल होकर अपना फर्ज निभाओ अंज नशा मुक्त बनाओ ਦੇਖੋ ਜੀ ਆਪਾਂ ਆਪਣੇ ਕਾਰੀਗਰਾਂ ਕੋਲ ਲੈਣੀ ਹੈ ਕਾਰੀਗਰਾਂ ਦੀ ਅੱਗੋਂ ਦੀ ਇਹਨਾਂ ਨੇ ਕਾਰੀਗਰ ਰੱਖੇ ਪਏ ਐ ਇਹ ਸਮਝੋ ਜੀ ਇਹਦਾ ਪ੍ਰੋਸੈਸ ਜਿਹੜਾ ਹੈਗਾ 7 ਤੋਂ 8 ਤਰ੍ਹਾਂ ਦੇ ਕਾਰੀਗਰਾਂ ਦੇ ਹੱਥੋਂ ਨਿਕਲ ਜੁੱਤੀ ਨਿਕਲਦੀ ਏ ਫਿਰ ਤੁਹਾਡੇ ਕੋਲ ਆਂਦੀ ਏ ਸਾਡੇ ਕੋ ਦੇਖੋ ਜੀ ਸਾਡੇ ਕੋ ਸਾਰੀ ਰੇਂਜਸ ਹੈਗੀਆਂ ਸਾਡੇ ਕੋ 500 ਤੋਂ ਲੈ ਕੇ 6000 ਤੱਕ 7000 ਤੱਕ ਸਾਡੇ ਕੋ ਜੁੱਤੀ ਪਈ ਹੈ ਸਹੀ ਗੱਲ ਹੈ ਨੁਕਸਾਨ ਤੇ ਕਾਫੀ ਹੈ ਲੋ ਇੱਕ ਆਪਣਾ ਲੋਕੀ ਬਾਹਰੋਂ ਵੀ ਆਂਦੇ ਇੱਕ ਆਪਣਾ ਲੋਕਲ ਜਿਹੜੇ ਕਸਟਮਰਾਂ ਨੂੰ ਇਹਨਾਂ ਨੂੰ ਵੀ ਬਹੁਤ ਫਰਕ ਪੈਂਦਾ ਇਸ ਚੀਜ਼ ਨੂੰ ਕਿ ਜਿਹੜਾ ਲੋਕੀ ਆਪਣਾ ਇਹ ਕੱਲ ਪ੍ਰਾਡਾ ਵਰਗੀ ਕੰਪਨੀਆ ਬ੍ਰਾਂਡ ਸਾਡੀ ਜੁੱਤੀ ਦਾ ਮਤਲਬ ਡਿਜ਼ਾਈਨ ਕਾਪੀ ਕਰਕੇ ਆਪਣਾ ਲੇਬਲ ਲਗਾ ਕੇ ਜੋ ਆਪਣਾ ਉਹਨੇ ਵੇਚਣੀ ਥੀ 1.25 ਹਜ਼ਾਰ 50 ਹਜ਼ਾਰ ਜੋ ਵੀ ਆਪਣੀ ਕੋਸ਼ਿਸ਼ ਕਰਦੇ ਆ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀ ਪੰਜਾਬੀ ਜੁੱਤੀ ਜੋ ਕਿ ਦੇਸ਼ ਵਿਦੇਸ਼ ਦੇ ਵਿੱਚ ਫੇਮਸ ਹੈ ਦੱਸਦੀ ਹੈ ਕਿ ਜਦੋਂ ਵੀ ਗੁਰਸੇਖ ਸੰਗਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆਉਂਦੀ ਆ ਦਰਸ਼ਨਦਾਰੇ ਕਰਨ ਵਾਸਤੇ ਜਾਂ ਸਲਾਨੀ ਗੁਰੂ ਨਗਰੀ ਵਿਖੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਗੁਰੂ ਨਗਰੀ ਦੀ ਖਾਸ ਤੌਰ ਦੇ ਉੱਤੇ ਪੰਜਾਬੀ ਜੁੱਤੀ ਜਾਂ ਫਲਕਾਰੀ ਲੈ ਕੇ ਜਾਇਆ ਜਾਂਦਾ ਹੈ ਤਾਂ ਉੱਥੇ ਤਾਂ ਦੱਸਦੀ ਹੈ ਕਿ ਹੁਣ ਜਿਹੜੀਆਂ ਕੁਝ ਕੰਪਨੀਆਂ ਹੈਗੀਆਂ ਨੇ ਕਿਉਂਕਿ ਪ੍ਰਾਡਾ ਵਰਗੀ ਕੰਪਨੀਆਂ ਨੇ ਵੀ ਜਿਹੜਾ ਪੰਜਾਬੀ ਜੁੱਤੀ ਦੀ ਜਿਹੜੀ ਕਾਪੀ ਕਹ ਸਕਦੇ ਆ ਕਿ ਇਸ ਨੂੰ ਪੰਜਾਬੀ ਜੁੱਤੀ ਦੇ ਉੱਤੇ ਲੇਬਲ ਲਗਾ ਕੇ ਵੇਚਣਾ ਸ਼ੁਰੂ ਕੀਤਾ ਜਿਸ ਤੋਂ ਬਾਅਦ ਕਿ ਗੁਰੂ ਨਗਰੀ ਦੇ ਦੁਕਾਨਦਾਰ ਜਿਹੜੇ ਹੈਗੇ ਨੇ ਪੰਜਾਬੀ ਜੁੱਤੀ ਦੇ ਉਹਨਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਤਾਂ ਸਾਡੇ ਨਾਲ ਕੁਝ ਦੁਕਾਨਦਾਰ ਮੌਜੂਦ ਨੇ ਆਪਾਂ ਨਾਲ ਵੀ ਗੱਲ ਕਰਦੇ ਆ ਤਾਂ ਸਰ ਜਿਸ ਤਰ੍ਹਾਂ ਦੇ ਨਾਲ ਪ੍ਰਾਡਾ ਕੰਪਨੀ ਵੱਲੋਂ ਪੰਜਾਬੀ ਜੁੱਤੀ ਦੇ ਉੱਤੇ ਲੇਬਲ ਲਗਾ ਕੇ ਜਿਹੜਾ ਜੁੱਤੀ ਨੂੰ ਜਿਹੜਾ ਆਨਲਾਈਨ ਵੇਚਿਆ ਜਾ ਰਿਹਾ ਹੈ ਤਾ ਕਾਫੀ ਰੋਸ਼ ਜਿਹੜਾ ਗੁਰੂ ਨਗਰੀ ਦੇ ਦੁਕਾਨਦਾਰ ਜਿਹੜੇ ਨੇ ਜਿੱਦਾਂ ਕਿ ਤੁਸੀਂ ਵੀ ਕਿੱਡੇ ਲੰਬੇ ਸਮੇਂ ਤੋਂ ਕਹਿ ਸਕਦੇ ਆਪਾਂ ਦੁਕਾਨਦਾਰੀ ਇੱਥੇ ਕਰ ਰਹੇ ਹਾਂ ਪੰਜਾਬੀ ਜੁੱਤੀ ਜਿਹੜੀ ਲੰਬੇ ਸਮੇਂ ਤੋਂ ਵੇਚ ਰਹੇ ਹਾਂ ਤਾਂ ਕਿੰਨਾ ਕੁ ਰੋਸ਼ ਹੈਗਾ ਕਿਉਂਕਿ ਅਕਸਰ ਕਹਿ ਲਿਆ ਕਿ ਇਸ ਜੁੱਤੀ ਵੇਚਾਂ ਕਿਉਂਕਿ ਇੱਕ ਹੈ ਗੁਰੂ ਨਗਰੀ ਦੀ ਖਾਸੀਅਤ ਹੈਗੀ ਹੈ ਕਹਿ ਸਕਦੇ ਆ ਕਿ ਜਦੋਂ ਦੇਸ਼ ਵਿਦੇਸ਼ ਤੋਂ ਲੋਕ ਜਦੋਂ ਆਉਂਦੇ ਨੇ ਸੰਗਤ ਆਉਂਦੀ ਹੈ ਇੱਥੋਂ ਇਹ ਖਰੀਦ ਕੇ ਜਾਂਦੀ ਹੈ ਤਾਂ ਕੰਪਨੀ ਦੀ ਇਸ ਹਰਕਤ ਤੋਂ ਤੁਹਾਨੂੰ ਕੀ ਲੱਗਦਾ ਕਿ ਕਿੰਨੀ ਕੁ ਮਾੜੀ ਹਰਕਤ ਹੈ ਕਿੰਨਾ ਨੁਕਸਾਨ ਜਿਹੜਾ ਇਸ ਦੇ ਨਾਲ ਦੁਕਾਨਦਾਰਾਂ ਨੂੰ ਹੋ ਰਿਹਾ ਬਿਲਕੁਲ ਐ ਤੇ ਗੱਲ ਬਾਜੀ ਬਿਲਕੁਲ ਸਹੀ ਗੱਲ ਐ ਨੁਕਸਾਨ ਤੇ ਕਾਫੀ ਐ ਚਲੋ ਇੱਕ ਆਪਣਾ ਲੋਕੀ ਬਾਹਰੋਂ ਵੀ ਆਂਦੇ ਇੱਕ ਆਪਣਾ ਲੋਕਲ ਜਿਹੜੇ ਕਸਟਮਰ ਨੂੰ ਇਹਨਾਂ ਨੂੰ ਵੀ ਬਹੁਤ ਫਰਕ ਪੈਂਦਾ ਇਸ ਚੀਜ਼ ਨੂੰ ਕਿ ਜਿਹੜਾ ਲੋਕੀ ਆਪਣਾ ਇਹ ਕੱਲ ਪ੍ਰਾਡਾ ਵਰਗੀ ਕੰਪਨੀ ਆ ਬ੍ਰਾਂਡ ਸਾਡੀ ਜੁੱਤੀ ਦਾ ਮਤਲਬ ਡਿਜ਼ਾਈਨ ਕਾਪੀ ਕਰਕੇ ਆਪਣਾ ਲੇਬਲ ਲਗਾ ਕੇ ਜੋ ਆਪਣਾ ਉਹਨਾਂ ਨੇ ਵੇਚਣੀ 30000 25000 50000 ਜੋ ਵੀ ਆਪਣੀ ਕੋਸ਼ਿਸ਼ ਕਰਦੇ ਆ ਅਸੀਂ ਜਿਹੜੀ ਆਪਣੀ ਜੁੱਤੀ ਹੈਗੀ ਆਪਣੇ ਕਾਰੀਗਰਾਂ ਕੋਲ ਬਣਵਾਣੀ ਐ ਸਾਡੀ ਕਾਰੀਗਰੀ ਜਿਹੜੀ ਹੈਗੀ ਹੈ ਇਹ ਜੁੱਤੀ ਨੂੰ ਮਤਲਬ ਦਿਖਾਣਾ ਮੈਂ ਤੁਹਾਨੂੰ ਇਹ ਜਿਸ ਜੈਂਸ ਜੁੱਤੀ ਹੈ ਜੀ ਇਹ ਜੁੱਤੀ ਨੂੰ ਬੰਦਿਆ 2 ਜਾਂ 3 ਦਿਨ ਦਾ ਪ੍ਰੋਸੈਸ ਲੱਗਦਾ ਹੈ ਆ ਪਹਿਲੇ ਆ ਚੀਜ਼ ਬੰਦੀ ਹੈ ਫਿਰ ਇਹ ਚੀਜ਼ ਬੰਦੀ ਹੈ ਫਿਰ ਇਹ ਚੀਜ਼ ਸਲਾਈ ਹੁੰਦੀ ਹੈ ਦੇਖੋ ਜੀ ਕਿੰਨਾ ਬਰੀਕ ਟਾਂਕਾ ਜੀ ਇਹ ਹੱਥ ਹੀ ਬਣੀ ਜੁੱਤੀ ਹੈ 350 ਟਾਂਕਾ ਲੱਗਦਾ ਤੇ ਇਹ ਜੁੱਤੀ ਨੂੰ 3 ਦਿਨ ਲੱਗਦੇ ਬੰਦਦੇ ਆ ਤੇ ਜਿਹੜੀ ਬ੍ਰੈਂਡ ਵਰਗੀਆਂ ਪ੍ਰਾਡਾ ਵਰਗੀ ਕੰਪਨੀਆਂ ਕੋਈ ਹੋਰ ਵੀ ਕੰਪਨੀਆਂ ਵਾ ਜਿਹੜੀ ਆਪਣੇ ਡਿਜ਼ਾਈਨ ਕਾਪੀ ਕਰਕੇ ਮਤਲਬ ਟ੍ਰੈਡੀਸ਼ਨਲ ਉਹ ਸਾਡੇ ਨੂੰ ਮਤਲਬ ਆਪਣਾ ਬ੍ਰਾਂਡ ਬਣਾ ਕੇ ਵੇਚ ਰਹੇ ਆ ਉਸ ਚੀਜ਼ ਕਰਕੇ ਮਤਲਬ ਉਹ ਜੁੱਤੀ ਇੱਕ ਇੱਕ ਦਿਨ ਦੇ ਵਿੱਚ ਘੱਟੋ ਘਾਟ 20 ਜੁੱਤੀਆਂ ਵੀ ਬਣਾ ਸਕਦੇ ਆ ਤੇ ਜਿਹੜੀ ਸਾਡੀ ਜੁੱਤੀ ਜਿਹੜੀ ਹੈਗੀ ਹੈ ਮਤਲਬ ਆ ਤੁਸੀਂ ਦੇਖ ਸਕਦੇ ਪਿਓਰ ਜੈਨੂਅਲ ਲੈਦਰ ਚ ਹੋਏਗੀ ਤੇ ਕਾਫੀ ਮਤਲਬ ਟਾਈਮ ਲੱਗਦਾ ਇਸ ਚੀਜ਼ ਨੂੰ ਤੇ ਬੜਾ ਫਰਕ ਪੈਂਦਾ ਮਤਲਬ ਮਾਰਕੀਟ ਦੇ ਵਿੱਚ ਵੀ ਇਹ ਚੀਜ਼ ਨੂੰ ਜੇ ਆਪਾਂ ਕਹਿ ਲਈਏ ਕਿ ਇਸ ਜੁੱਤੀ ਦੇ ਕਾਰੋਬਾਰ ਦੇ ਵਿੱਚ ਕਿਉਂਕਿ ਜਿੱਦਾਂ ਤੁਹਾਡੇ ਕੋਲੇ ਜੁੱਤੀ ਆਂਦੀ ਹੈ ਇਸ ਦੇ ਨਾਲ ਕਿੰਨੇ ਘਰ ਜੁੜੇ ਨੇ ਕਿਉਂਕਿ ਜਦੋਂ ਇੱਕ ਕਾਰੀਗਰ ਨੇ ਬਣਾਉਣੀ ਜੁੱਤੀ ਉਸ ਤੋਂ ਬਾਅਦ ਕਿੰਨੇ ਘਰ ਇਸ ਦੇ ਨਾਲ ਜੁੜੇ ਨੇ ਜਦੋਂ ਉਸ ਤੋਂ ਬਾਅਦ ਤਿਆਰ ਹੋ ਕੇ ਜੁੱਤੀ ਤੁਹਾਡੇ ਕੋਲ ਦੇਖੋ ਜੀ ਆਪਾਂ ਆਪਣੇ ਕਾਰੀਗਰਾਂ ਕੋਲ ਲੈਣੀ ਹੈ ਕਾਰੀਗਰਾਂ ਦੀ ਅੱਗੋਂ ਦੀ ਉਹਨਾਂ ਨੇ ਕਾਰੀਗਰ ਰੱਖੇ ਪਏ ਐ ਇਹ ਸਮਝੋ ਜੀ ਇਹਦਾ ਪ੍ਰੋਸੈਸ ਜਿਹੜਾ ਹੈਗਾ 7 ਤੋਂ 8 ਤਰ੍ਹਾਂ ਦੇ ਕਾਰੀਗਰਾਂ ਦੇ ਹੱਥੋਂ ਨਿਕਲ ਜੁੱਤੀ ਨਿਕਲਦੀ ਹੈ ਫਿਰ ਸਾਡੇ ਕੋਲ ਆਂਦੀ ਹੈ ਇਹ ਚੀਜ਼ ਨੂੰ ਮਤਲਬ ਕਾਫੀ ਲੰਬਾ ਜਿਸ ਆਪਾਂ ਕਹੇ ਨਾ ਜੇ 3 ਦਿਨ ਲੱਗਦੇ ਤੇ ਇਹਦੇ ਚ ਕਟੋ ਗੜ 7-8 ਹੱਤਾ ਦੇ ਵਿੱਚ ਜੁੱਤੀ ਨਿਕਲ ਗਈ ਸਾਡੇ ਕੋਲ ਇੱਥੇ ਪਹੁੰਚਦੀ ਏ ਕਾਰੀਗਰ ਜਦੋਂ ਲੈ ਕੇ ਆਂਦੇ ਆ ਫਿਰ ਉਸ ਚੀਜ਼ ਦਾ ਮੁੱਲ ਪੈਂਦਾ ਤੇ ਆਪਾਂ ਜਿਹੜੀ ਆਪਣੀ ਜਿਹੜੀ ਚੀਜ਼ ਆ ਆਪਾਂ ਇੱਥੇ ਸੇਲ ਕਰ ਸਕਦੇ ਆ ਹਟ ਕੋ ਸਟਾਰਟਿੰਗ ਹੋਈਂਦੀ 1000 ਤੋਂ ਲੈ ਕੇ 2500 3000 4000 5000 6000 ਤੱਕ ਵੇਚ ਲਾਂਗੇ ਫਾਤੋਤ ਪਾਕਿਸਤਾਨੀ ਜੁੱਤੀਆਂ ਸਾਰੀ ਆਪਣੀ ਕੋ ਵੈਰਾਈਟੀ ਹੁੰਦੀ ਏ ਬਟ ਉਹ ਚੀਜ਼ ਨੂੰ ਬੜਾ ਫਰਕ ਪੈਂਦਾ ਹੈ ਰੇਟ ਦਾ ਆਪਣਾ ਕੋਲ ਕੀਮਤ ਦੀ ਗੱਲ ਕਰ ਲਈਏ ਤਾਂ ਇਹ ਜੁੱਤੀ ਜ਼ਿਆਦਾ ਤੋਂ ਜ਼ਿਆਦਾ ਕਿੰਨੀ ਕੀਮਤ ਤੱਕ ਆਂਦੀ ਆ ਕਿਉਂਕਿ ਕਿਉਂਕਿ ਜਿੱਦਾਂ ਕੰਪਨੀ ਨੇ ਆਪਣਾ ਟੈਗ ਲਗਾ ਕੇ ਲੋਗੋ ਲਗਾ ਕੇ ਜਿੱਦਾਂ ਰੇਟ ਵੀ ਜਿਹੜਾ ਕਾਫੀ ਜ਼ਿਆਦਾ ਜਿਹੜਾ ਆਨਲਾਈਨ ਜਿਹੜਾ ਉਹਨਾਂ ਨੇ ਵਸੂਲੀ ਵਸੂਲਣਾ ਜਿਹੜੀ ਲੋਗਾ ਤੋਂ ਤਾਂ ਥੋੜੀ ਜਿਹਾ ਆਪਾਂ ਕੰਮ ਦੀ ਗੱਲ ਕਰੀਏ ਤਾਂ ਜੁੱਤੀ ਕਿੰਨੇ ਰੁਪਏ ਕੀਮਤ ਤੱਕ ਸ਼ੁਰੂ ਹੋਊਗੀ ਤੇ ਕਿੰਨੇ ਤੱਕ ਹੈਗੀ ਸਾਡੇ ਕੋਲ ਦੇਖੋ ਜੀ ਸਾਡੇ ਕੋਲ ਸਾਰੀ ਰੇਂਜਿਸ ਹੈਗੀਆਂ ਸਾਡੇ ਕੋਲ 500 ਤੋਂ ਲੈ ਕੇ 6000 ਤੱਕ 7000 ਤੱਕ ਸਾਡੇ ਕੋਲ ਜੁੱਤੀ ਪਈ ਹੈ ਮਤਲਬ ਸਾਰੀ ਰੇਂਜ ਹੈਗੀ ਹੈ ਕਸਟਮਰ 1000 1200 1500 1600 2000 2500 3000 ਤੱਕ ਵੀ ਆਪਣੇ ਕੋਲ ਸਾਰੀ ਰਿੰਜ ਸਾਰੀਆਂ ਪਈਆਂ ਕਸਟਮਰ ਕਿਤੇ ਵੀ ਮੁੱਲ ਤੋਂ ਸਾਡੇ ਕੋਲ ਜਾ ਨਹੀਂ ਸਕਦਾ ਫਿਰ ਬ੍ਰਾਂਡ ਵਰਗੀ ਹੋ ਗਈ ਉਹਨਾਂ ਨੇ 1 ਰੁਪਿਆ ਨਹੀਂ ਘਟਾਣਾ ਜੋ ਸਟੈਂਪ ਲੱਗ ਗਈ ਲੱਗ ਗਈ ਜੋ ਰੇਟ ਲੱਗੇ ਲੱਗ ਗਿਆ ਫਿਰ ਸਾਡਾ ਟ੍ਰੈਡੀਸ਼ਨਲ ਉਹਨਾਂ ਨੇ ਵੱਖਰਾ ਕਾਪੀ ਕਰਨਾ ਰੋ ਚੀਜ਼ ਰਹਿਣੀ ਨਹੀਂ ਆਡਾ ਪੰਜਾਬ ਦੇ ਸੱਭਿਆਚਾਰੀ ਸਾਡਾ ਟ੍ਰੈਡੀਸ਼ਨਲ ਪਨ ਰਹਿਣਾ ਹੀ ਨਹੀਂਗਾ ਕਿ ਜਿਹੜਾ ਉਹਨਾਂ ਨੇ ਆਪਣਾ ਜੁੱਤੀ ਦਾ ਲੋਗੋ ਦੇਖ ਕੇ ਉਹਨਾਂ ਨੇ ਆਪਣਾ ਉਸ ਸਾਡਾ ਚੋਰੀ ਕਰ ਲੈ ਇੱਕ ਸਾਡਾ ਕਾਰੋਬਾਰ ਜਿਹੜਾ ਹੈ ਕੰਪਨੀਆਂ ਵੱਲੋਂ ਹੁਣ ਖੋਇਆ ਜਾ ਰਿਹਾ ਬਿਲਕੁਲ ਜੀ ਬਹੁਤ ਫਰਕ ਪੈਂਦਾ ਹੈ ਕੰਮ ਦਾ ਵਪਾਰ ਦਾ ਹਰ ਇੱਕ ਟ੍ਰੇਡ ਦਾ ਬਹੁਤ ਫਰਕ ਪੈਂਦਾ ਹੈ ਇਸ ਚੀਜ਼ ਨੂੰ ਕਿੰਨੇ ਲੋਕ ਵੀ ਆਏ ਹੋਣਗੇ ਕਸਟਮਰ ਇਹੋ ਜਿਹੜੇ ਕਹਿੰਦੇ ਹੋਣਗੇ ਕਿ ਆਨਲਾਈਨ ਇਹ ਜੁੱਤੀ ਜੀ ਆਪਾਂ ਨੂੰ ਇੰਨੀ ਇਸ ਕੰਪਨੀ ਦੇ ਵਿੱਚ ਇੰਨੇ ਰੁਪਏ ਦੀ ਮਿਲ ਰਹੀ ਹੈ ਤਾਂ ਉਸ ਦੇ ਨਾਲ ਵੀ ਕਿਤਨਾ ਕਿਤ ਫਰਕ ਪੈਂਦਾ ਹੋਗਾ ਬਿਲਕੁਲ ਸਰ ਬਿਲਕੁਲ ਜ਼ਰੂਰ ਫਰਕ ਪੈਂਦਾ ਹੈ ਜੀ ਇਸ ਚੀਜ਼ ਨੂੰ ਮਾਰਕੀਟ 'ਚ ਲੈ ਕੇ ਬਹੁਤ ਫਰਕ ਪੈਂਦਾ ਹੈ ਤਾਂ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਇਸ ਤਰ੍ਹਾਂ ਦੇ ਨਾਲ ਹਰ ਕਿਸ ਦਾ ਟ੍ਰੈਡੀਸ਼ਨਲ ਹੁੰਦਾ ਕਿਉਂਕਿ ਜੇ ਆਪਾਂ ਕਿਸੇ ਵੀ ਸਟੇਟ 'ਚ ਚਲ ਜਾਈਏ ਕੋਈ ਨਾ ਕੋਈ ਖੂਬੀ ਹਰ ਇੱਕ ਸਟੇਟ ਦੇ ਵਿੱਚ ਹੁੰਦੀ ਹੈ ਤਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬੀ ਜੁੱਤੀ ਜਾਂ ਫੁਲਕਾਰੀ ਅਕਸਰ ਚਰਚਾਵਾਂ ਦੇ ਵਿੱਚ ਰਹਿੰਦੀ ਆ ਕਈ ਗੀਤਾਂ ਦੇ ਵਿੱਚ ਕਈ ਫਿਲਮਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਹੁੰਦਾ ਤਾਂ ਤੁਹਾਡੇ ਵੱਲੋਂ ਕੀ ਅਪੀਲ ਹੈਗੀ ਆ ਕਿ ਇਸ ਤਰ੍ਹਾਂ ਦੇ ਨਾਲ ਕੰਪਨੀ ਜੋ ਕਾਪੀ ਕਰਦੀ ਆ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ देखो जी आपा त एही अपील करना चावेंगे की साडा जेडा ਸਬੇਚਾਰੀ ਦਾ ਨਾ ਕਾਪੀ ਕੀਤਾ ਜਾਵੇ ਤੁਸੀਂ ਆਪਣਾ ਬ੍ਰਾਂਡ ਟੀ ਬੇਚੋ ਤੁਹਾਨੂੰ ਕੋਈ ਮਨਾਈ ਨਹੀਂ ਹੈ ਤੁਸੀਂ ਆਪਣਾ ਬਣਾਓ ਆਪਣਾ ਫੁੱਟਵੇਅਰਸ ਵੇਚੋ ਜਿੱਦੀ ਪੰਜਾਬੀ ਜੁੱਤੀ ਵਿੱਚ ਲੈ ਕੇ ਆਓਗੇ ਜਿਸ ਦਾ ਪਿੱਛੇ ਇੱਕਾਈ ਸੀਗੀ ਵੀਡੀਓ ਕਾਫੀ ਖਬਰ ਚੱਲੀ ਸੀਗੀ ਇਹ ਕੋਲਾਪੂਰੀ ਚੱਪਲ ਨੂੰ ਲੈ ਕੇ ਉਹ ਵੀ ਇਹਨਾਂ ਨੇ ਬੜੀ ਕਾਪੀ ਕੀਤੀ ਇਹਨਾਂ ਨੇ ਆਪਣਾ ਬ੍ਰਾਂਡ ਲਗਾਇਆ ਹੁਣ ਨਾਈਕਲ ਜੁੱਤੀ ਦਾ ਜਿਹੜਾ ਲੋਗੋ ਆਪਣਾ ਲਗਾ ਕੇ ਨਾਮ ਜੁੱਤੀ ਵੇਚ ਰਹੇ ਮਤਲਬ ਇਹ ਚੀਜ਼ ਨੂੰ ਕੀ ਆਪਣਾ ਤੁਸੀਂ ਆਪਣਾ ਫੁੱਟਵੇਅਰ ਵਿੱਚੋਂ ਸਾਡਾ ਮਤਲਬ ਜੁੱਤੀ ਦੇ ਵਿੱਚ ਨੂੰ ਕੰਪੈਰੀਜ਼ਰ ਨਾ ਕਰੋ ਆਪਾਂ ਇਹ ਕਹਿਣਾ ਚਾਹਵਾਂਗੇ ਜੀ ਤਾਂ ਸਾਡੇ ਨਾਲ ਇੱਥੇ ਕੁਝ ਕਸਟਮਰ ਵੀ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ ਤਾਂ ਤੁਸੀਂ ਕਿਵੇਂ ਵੇਖਦੇ ਹੋ ਕਿਉਂਕਿ ਕਾਫੀ ਜ਼ਿਆਦਾ ਜੋ ਕਹਿ ਸਕਦੇ ਆ ਮਾੜੀ ਗੱਲ ਹੈ ਕਿ ਜਦੋਂ ਹੁਣ ਕੰਪਨੀਆਂ ਜਿਹੜੀਆਂ ਪੰਜਾਬ ਦਾ ਸੱਭਿਆਚਾਰ ਖੁੰਦੀਆਂ ਦਿਖਾਈ ਦੇ ਰਹੀਆਂ ਕਿਉਂਕਿ ਲੋਗੋ ਲਗਾ ਕੇ ਜਿਹੜਾ ਪ੍ਰਾਡਾ ਦਾ ਲੋਗੋ ਲਗਾ ਕੇ ਆਪਣੀ ਕੰਪਨੀ ਇੱਕ ਲੋਗੋ ਲਗਾ ਕੇ ਜਿਹੜਾ ਉਸ ਨੂੰ ਸੇਲ ਕਰਨ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਦੁਕਾਨਦਾਰ ਜਿਹੜੇ ਨੇ ਕਾਫੀ ਰੋਸ ਦੇ ਵਿੱਚ ਹੈਗੇ ਬਿਲਕੁਲ ਸਹੀ ਗੱਲ ਆ ਭਾਜੀ ਇਹ ਪ੍ਰਾਡਾ ਕੰਪਨੀ ਨੂੰ ਬੰਦ ਕਰਨਾ ਚਾਹੀਦਾ ਆਪਣਾ ਆਪਣੇ ਫੁੱਟਵੇਅਰ ਵਿੱਚ ਸ਼ੂਜ਼ ਵਿੱਚ ਭਾਵੇਂ 50000 ਵਿੱਚ ਭਾਵੇਂ ਲੱਖ ਦੇ ਵਿੱਚ ਸਾਨੂੰ ਉਹਨਾਂ ਕੋਈ ਦਿੱਕਤ ਨਹੀਂ ਦੁਕਾਨਦਾਰ ਨੂੰ ਨਾ ਕੋਈ ਕਸਟਮਰ ਨੂੰ ਜਿੰਨੇ ਲੈਣਾ ਉਹਨੇ ਲੈ ਹੀ ਲੈਣਾ ਬਾਕੀ ਗੱਲ ਰਹੀ ਹੈ ਉਹਨਾਂ ਦੀ ਕਾਪੀ ਕਰਨ ਦੀ ਉਹ ਗੱਲ ਬਹੁਤ ਗਲਤ ਹੈਗੀ ਹੈ ਕਿ ਕਾਰੀਗਰ ਕਿੰਨੇ ਘਰ ਜੁੜੇ ਆ ਕਿ ਇਹਨੇ ਬਣਾਣੀ ਹੈ ਕਿ ਇਹਨੇ ਫਿਨਿਸ਼ ਕਰਨੀ ਹੈ ਕਿ ਉਹਨੂੰ ਉੱਪਰਲੇ ਹਿੱਸੇ ਤੇ ਧਿਆਨ ਕਰਨਾ ਕਿ ਇਹਨੇ ਕਿڑی ਕਰਨੀ ਬਾਕੀ ਉਹਨਾਂ ਸਾਰਿਆਂ ਨੂੰ ਫਰਕ ਪੈਂਦਾ ਤੇ ਹੈਗਾ ਹੀ ਤਾਂ ਬਿਲਕੁਲ ਤਾਂ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤਾਂ ਕਿਤਨਾ ਕਿਤੇ ਕਾਫੀ ਜ਼ਿਆਦਾ ਰੋਸ਼ ਜਿਹੜਾ ਗੁਰੂ ਨਗਰੀ ਦੇ ਦੁਕਾਨਦਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿਉਂਕਿ ਕੰਪਨੀ ਵੱਲੋਂ ਇੱਕ ਤਰ੍ਹਾਂ ਦਾ ਨਕਲ ਜਿਹੜੀ ਐ ਕੀਤੀ ਗਈ ਐ ਦੱਸਦੀ ਐ ਕਿ ਪ੍ਰਾਡਾ ਦਾ ਲੋਗੋ ਲਗਾ ਕੇ ਜਿਹੜੀਆਂ ਚੱਪਲਾ ਪੰਜਾਬੀ ਜੁੱਤੀ ਜਿਹੜੀ ਐ ਵੇਚਣੀ ਸ਼ੁਰੂ ਕੀਤੀ ਐ ਤਾਂ ਜਿਸ ਤੋਂ ਬਾਅਦ ਕਿ ਗੁਰੂ ਨਗਰੀ ਦੇ ਜਿਹੜੇ ਦੁਕਾਨਦਾਰ ਹੈਗੇ ਨੇ ਉਹਨਾਂ ਦੇ ਵਿੱਚ ਪਾਰੀ ਰੋਸ਼ ਦੇਖਣ ਨੂੰ ਉਹ ਮਿਲ ਰਿਹਾ ਕੈਮਰਾਮੈਨ ਸੰਦੀਪ ਮਰਦਨ ਅਲਕਸ਼ੂਨ ਐਕਜੈਕਟ ਬਾਨੀ ਟੀਵੀ ਸ਼੍ਰੀ ਅਮਸਾ ਸਾਈ